ਹਾਂਜੀ, ਅੱਜ ਦੇ ਵਲੋਗ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ। ਲੋ ਜੀ, ਅਸੀਂ ਪਾਉਣ ਲੱਗੇ ਹਾਂ ਜੀ ਦਵਾਈ। ਤਿਆਰ ਹੋ ਗਿਆ ਮਸਾਲਾ ਸਾਡਾ, ਦਸਤਾਨੇ ਪਾ ਲਏ ਨੇ ਪੂਰੀ ਸੇਫਟੀ ਨਾਲ ਤੇ ਮੂੰਹ ਦੇ ਉੱਤੇ ਵੀ ਮਾਸਕ ਲਾ ਕੇ ਫਿਰ ਦਵਾਈ ਪਾਉਂਦੇ ਹਾਂ ਅਸੀਂ। ਇਹ ਪਦਾਨ ਹੈ ਨਾ, ਪਦਾਨ ਪਾਉਣ ਲੱਗੇ ਜੀ ਅੱਜ। ਤੇ ਬਾਕੀ ਜਿਹੜੀ ਉਹ ਬਿਮਾਰੀ ਜੀ ਪੈਣ ਦੀ ਏ, ਕਿਹੜੀ ਸੁੰਡੀ ਪੈ ਗਈ ਏ, ਪੱਤਾ ਲਪੇਟ ਪੈ ਗਈ ਏ, ਉਹਦਾ ਇਲਾਜ ਕਰਨੇ ਪਏ ਆ। ਜੀਰੀ ਹੋ ਗਈ ਏ ਸਾਡੀ ਮਹੀਨੇ ਤੋਂ ਪਲੱਸ, ਤੇ ਜਿਹੜੀ ਬਾਅਦ ਵਿੱਚ ਲੱਗੀ ਏ ਉਹ ਹਜੇ ਦਸ ਦਿਨ ਲੇਟ ਪਾਵਾਂਗੇ। ਬਾਕੀ ਇਹ ਦਵਾਈ ਪਾਉਣ ਲੱਗੇ ਆ। ਪੰਜ ਛੇ ਵਜੇ ਨੇ, ਸਾਰਾ ਕੰਮ ਕਰ ਲਿਆ ਕੰਪਲੀਟ। ਆਹ ਦਸਤਾਨੇ ਪਾ ਕੇ ਫਿਰ ਹਰਲਾ ਕੇ। ਤੇ ਮਿੱਤਰੋ, ਵੀਡੀਓ ਕਰਿਓ ਸ਼ੇਅਰ, ਨਵੀਂ ਵੀਡੀਓ 'ਚ ਮਿਲਦੇ ਆਂ ਜੀ। ਓਕੇ, ਅਸੀਂ ਦਵਾਈ ਪਾ ਲਈਏ ਜੀ ਹੁਣ। ਬਾਏ ਬਾਏ ਜੀ।